ਮੇਰੇ ਅੱਗੇ ਸਿਰ ਝੁਕਾਉਣਗੇ, ਮਿੰਨਤਾਂ ਤਰਲੇ ਕਰਨਗੇ ਮੇਰੇ ਆ ਕੇ।
ਨਾਹੀ ਤਾ ਅਬ ਲਗ ਮੈਂ ਗਹਿ ਵਾਵਤ, ਜਿਮ ਚਾਹਤ ਤਿਸ ਤੇ ਮਨਵਾਵਤ।
ਨਹੀਂ ਤਾਂ ਕਹਿੰਦੇ ਮੈਂ ਹੁਣ ਤੱਕ ਕਦੋਂ ਦਾ ਉਹਨਾਂ ਨੂੰ ਕਹਿੰਦੇ ਵੀ ਫੜਵਾ ਦੇਣਾ ਸੀ, ਜਿਵੇਂ ਚਾਹੁੰਦਾ ਉਹਨਾਂ ਪਾਸੋਂ ਕਹਿੰਦੇ ਵੀ ਮਨਵਾ ਲੈਂਦਾ ਮੈਂ।
ਏਹੀ ਨਿਦਾਨ ਕਰ ਆਨੰਦ ਚੰਦੂ ਬੜਿਆਵੈ।
ਇੱਧਰ ਹੁਣ ਪਿਰਥੀ ਚੰਦ ਦੇ ਅੰਦਰ ਖੁਸ਼ੀ ਦੇ ਲੱਡੂ ਫੁੱਟਦੇ ਪਏ ਆ ਵੀ ਬੜਾ ਆਨੰਦ ਆ ਗਿਆ, ਉਹਨੂੰ ਇੰਜ ਲੱਗਿਆ ਵੀ ਜਿਵੇਂ ਸਾਰਾ ਕੁਝ ਹੁਣ, ਪਰ ਮਾਹਿ ਰਹੀ। ਚੰਦੂ ਨੇ ਭਾਵੇਂ ਸਭ ਕੁਝ ਕਰ ਦਿੱਤਾ, ਪਰ ਪਿਰਥੀ ਚੰਦ ਦੀ ਗੁਰਤਾ ਗੱਦੀ ਤੇ ਬੈਠਣ ਵਾਲੀ ਆਸ ਕਦੇ ਨਹੀਂ ਪੂਰੀ ਹੋ ਸਕਦੀ ਕਿ ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਜਦੋਂ ਲਾਹੌਰ ਨੂੰ ਤੁਰਨ ਲੱਗਦੇ ਆ, ਸਤਿਗੁਰੂ ਗੁਰਤਾ ਗੱਦੀ ਛੇਵੇਂ ਪਾਤਸ਼ਾਹ ਨੂੰ ਆਪ ਦੇ ਕੇ ਆਉਂਦੇ ਨੇ, ਸੁਭਾਈਮਾਨ ਕਰਕੇ ਆਉਂਦੇ ਆ ਗੁਰਤਾ ਗੱਦੀ ਦੇ ਉੱਤੇ। ਨਹੀਂ, ਬੜਾ ਖੁਸ਼ ਨੂੰ ਮਾਰਨਾ ਬਖਸ਼ਣਾ ਸਭ ਕੁਝ ਤੁਹਾਡੇ ਹੱਥ ਦੇ ਅੰਦਰ ਹੈ।
ਬਖਸ਼ਨ ਇਮ ਬਕ ਸਮ ਅਗ ਚਿਤਵਤ ਦੋਯੂ ਸਿਰ ਪਾਉ ਪੈ ਦੇ।
ਨੇ ਚੰਦੂ ਨੂੰ ਕਹਿੰਦੇ ਜਿਹੜੀ ਪੱਗ ਲੈ ਕੇ ਆਂਦੀ ਸੀ ਉਹ ਸਰੋਪੇ ਤੇ ਹੋਰ ਕਹਿੰਦੇ ਵੀ ਕੱਪੜੇ ਧਨ ਪਦਾਰਥ ਇਤਿਆਦਿਕ ਦਿੱਤਾ ਹੈ,
ਬਹੁ ਮਾਲ ਕੋ ਜਰੀ ਬਿਸਾਲਾ, ਗੁਰ ਕਰ ਕੋ ਲਿਓ ਰਹੋ ਸੁਖਾਲਾ।
ਬਹੁਤ ਕੀਮਤੀ।
ਕਰ ਆਨੰਦ ਕੀਨ।
ਚੰਦੂ ਨੇ ਕਹਿੰਦੇ ਵੀ ਇਹ ਸਾਰਾ ਕੁਝ ਹੱਥ ਦੇ ਵਿੱਚ ਪਕੜਿਆ, ਮਸਤਕ ਨੂੰ ਲਾ ਕੇ ਕਹਿੰਦੇ ਵੀ ਬਹੁਤ ਆਦਰ ਸਨਮਾਨ ਕਹਿੰਦੇ ਵੀ ਕੀਤਾ ਹੈ।
ਧਰ
ਉਸ ਵਕਤ ਕਹਿੰਦੇ ਵੀ ਬਹੁਤ ਸਾਰਾ ਧਨ ਮੰਗਵਾ ਕੇ ਕਹਿੰਦੇ ਨਾ ਪਿਰਥੀ ਚੰਦ ਨੂੰ ਵੀ ਅਰਪਣ ਕੀਤਾ ਗਿਆ, ਨਿਮਰਤਾ ਸਹਿਤ ਅੱਗੇ ਧਰ ਦਿੱਤਾ। ਦੋਨਾਂ ਤਰਫਾਂ ਤੋਂ ਕਹਿੰਦੇ ਵੀ ਬਹੁਤ।
ਸਤਬ ਦੇਵਾਨ।
ਹੁਣ ਸੁਲਹੀ ਖਾਨ ਨੂੰ ਤਾਂ ਭੁੱਲ ਗਿਆ ਵੀ ਸੁਲਹੀ ਖਾਨ ਦੇ ਨਾਲੋਂ ਤਾਂ ਕਹਿੰਦੇ ਵੀ ਕਿਤੇ ਵੱਡਾ ਬੰਦਾ ਹੈ, ਮਹਾਨ ਦਾ ਸਾਰੇ ਪਾਸੇ।
ਕਰਿਓ ਸਖਾਪਨ ਸੁਖ ਕੋ ਪਾਏ, ਚਿਤਹਿ ਮਨੋਰਥ ਹੋਏ ਦੁਖਦਾਏ।
ਉਹਨੂੰ ਆਪਣਾ ਮਿੱਤਰ ਬਣਾ ਕੇ ਬੜਾ ਸੁਖੀ ਹੋਇਆ, ਆਪਣੇ ਚਿੱਤ ਦੇ ਵਿੱਚ ਨਾ ਦੁਖਦਾਈ ਮਨੋਰਥ ਕਹਿੰਦੇ ਜਿਹੜਾ ਪਹਿਲਾਂ ਚਿੱਤ ਵਧਾ ਸੀ ਨਾ, ਉਹ ਹੁਣ ਦੂਰ ਹੋ ਇੱਥੇ ਫਿਰ ਕਈ ਦਿਨ ਦਿੱਲੀ ਦੀ ਧਰਤੀ ਤੇ ਰਹਿ ਕੇ ਚੰਦੂ ਨੂੰ ਮਿਲਦਾ ਵੀ ਰਿਹਾ, ਉਹਦੇ ਹਿੱਤ ਦੀਆਂ ਗੱਲਾਂ ਕਰਦਾ ਰਿਹਾ।
ਹੋਏ ਹਿਤ ਲਹਿਓ।
ਇਧਰੋਂ ਫਿਰ ਕਹਿੰਦੇ ਚੰਦੂ ਨੂੰ ਉਸ ਵਕਤ ਮਿਲਿਆ ਤੇ ਇਸ ਤਰ੍ਹਾਂ ਆਪਸ ਦੇ ਵਿੱਚ ਗੱਲਾਂ ਕੀਤੀਆਂ ਨੇ।
ਸਾਦਰ ਬੈਠੇ ਮਸਲਤ ਕਰੈ, ਸ਼੍ਰੀ ਅਰਜਨ ਸੰਗ ਅਗ ਕੋ ਧਰੈ।
ਬੜੇ ਅਦਬ ਸਤਿਕਾਰ ਦੇ ਨਾਲ।